ਬਾਈ ਜਿਵੇਂ ਪਾਲ ਬਾਈ ਨੇ ਕਿਹਾ ਜੱਗੀ ਬਾਈ ਵੀ ਆਪਾਂ ਨੂੰ ਇਹ ਜੰਨਾ ਚਿਹਰੇ ਪਾਣੀ ਆਪਦੇ ਪੂਰੇ ਪੈਰਾਂ ਤੇ ਨਹੀਂ ਨਾ ਹੁੰਦੇ ਲੋਕ ਹਾਂਜੀ ਉਹਨਾਂ ਚਿਰ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ ਇਹ ਨਹੀਂ ਵੀ ਪਾਣੀ ਸੁੱਕ ਗਿਆ ਤੇ ਚਲੋ ਵੀ ਓਕੇ ਬਾਏ ਬਾਏ ਟਾਟਾ ਨਹੀਂ ਜਿੰਨਾ ਚਿਰ ਪਾਣੀ ਸੁੱਕ ਕੇ ਜਦੋਂ ਇਹ ਆਪਦੇ ਪੈਰਾਂ ਦੇ ਹੋ ਗਏ ਫਸਲ ਬਾੜੀ ਹੋ ਗਈ ਉਹਨਾਂ ਚਿਰ ਆਪਾਂ ਨੂੰ ਸਾਥ ਦੇਣਾ ਪਊਗਾ ਇਹਨਾਂ ਨੂੰ ਬਿਲਕੁਲ ਬਿਲਕੁਲ ਬਈ ਹਾਂਜੀ ਤੇ ਸਰਕਾਰ ਨੂੰ ਵੀ ਪ੍ਰਬੰਧ ਕਰਨੇ ਚਾਹੀਦੇ ਬਈ ਜਿਹੜੇ ਬੰਨ ਐ ਇਹ ਮਜ਼ਬੂਤ ਕਰੇ ਹਨਾ ਹਰ ਸਾਲ ਮੁਆਵਜ਼ਾ ਦੇ ਕੇ ਸਰਕਾਰ ਘਾਟੇ 'ਚ ਜਾ ਰਹੀ ਆ ਪਰ ਜੇ ਇੱਕ ਵਾਰੀ ਬੰਨ ਪੱਕਾ ਕਰ ਦੇ ਲੋੜੀ ਨੂੰ ਮੁਆਵਜ਼ੇ ਦੇ ਦਿੰਦੀ ਦੇਖੋ ਸਹੀ ਗੱਲ ਸਹੀ ਗੱਲ ਆ ਇੱਕ ਵਾਰੀ ਪੂਰਾ ਪੱਕਾ ਬੰਨ ਲੱਗ ਜੇ ਮੁੜ ਕੇ ਇਹ ਚੀਜ਼ ਹੋ ਵੀ ਨਾ ਤੇ ਕਿਸ਼ਤੀਆਂ ਦੀ ਬਹੁਤ ਲੋੜ ਆ ਬਈ ਸਰਕਾਰ ਨੂੰ ਬੇਨਤੀ ਆ ਇੱਥੇ ਵੱਧ ਤੋਂ ਵੱਧ ਕਿਸ਼ਤੀਆਂ ਮੁਹੱਈਆ ਕਰਵਾਵੇ ਬਾਕੀ ਜੰਗੜਵਾਨੀ ਉਧਰ ਚਲੇ ਜਾਂਦੇ ਸਨੇ ਸਨੇਹਾਸਤੀ ਗਾਨ ਠੀਕੋ ਬਹੁਤ ਪਣੇ ਤੁਹਾਡੀ ਚੜਦੀ ਗੱਲਾਂ ਸੱਚੀ ਤੁਸੀਂ ਬਹੁਤ ਹੌਸਲੇ ਵਾਲਿਓ ਠੀਕ ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਤੇ ਸਸੀ ਗਾਨ ਠੀਕ ਆਜਾ ਬੜਾ ਅੱਛਾ ਤੁਸੀਂ ਬਈ ਪਾਣੀ ਰੋਕਿਆ ਵੈ ਹਾਂਜੀ ਇਹ ਖੜੀ ਜਿਹਾ ਬੱਗੇ ਤਾਂ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ ਠੀਕ ਹੈ ਚਾਰੇ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਬੰਦ ਕੇ ਜਿਵੇਂ ਮਾੜੇ ਮੋੜੇ ਪਾਸੋਂ ਜਿਵੇਂ ਸੜਕਾਂ ਦੇ ਬੱਲੀ ਬੈਠੇ ਆਉਂਦੇ ਕੋਸੇ ਪਾਸੋਂ ਇਹਨੇ ਪਾਸੋਂ ਕਿੱਥੇ ਪਿੱਛੇ ਜਾ ਕੇ ਇਹਦਾ ਜੇ ਪਾਣੀ ਵਧ ਗਿਆ ਬਈ ਬੰਨ ਨਾਲ ਜੇ ਟੁੱਟ ਜੂ ਪਾਣੀ ਜੇ ਵਧਿਆ ਤਾਂ ਫੇਰ ਅਸੀਂ ਹੋਰ ਬੰਨ ਮਾ ਆ ਕੇ ਹੁਣ ਵਾਲੇ ਇਹਨੇ ਇਹਨੇ ਪਾਸੋਂ ਪਿੱਛੇ ਕਰ ਆ ਕਰ ਵੀ ਡੱਗਣ ਦਾ ਖਤਰਾ ਬਈ ਸਾਰਾ ਕੁਝ ਨਾ ਵੇਰਾ ਸੜਕਾ ਤਾਂ ਇਹ ਰੱਖਿਆ ਦੇ ਚਰੋ ਤੁਹਾਡੇ ਪਿੰਡ ਦਾ ਕੌਣ ਆ ਜੀ ਮੇਨ ਬੰਦਾ ਸਰਪੰਚ ਦਾ ਪਿੱਛੇ ਹੈਗਾ ਯਾਰ ਸਰਪੰਚ ਦਾ ਮੈਂਬਰ ਹੈਗਾ ਸੜਕਾ ਇੱਕ ਆ ਮੈਂਬਰ ਹੈਗਾ ਜਦੋਂ ਕਿੱਥੇ ਗਿਆ ਮੈਂਬਰ ਹੈ ਸਰਪੰਚ ਦੇ ਪਿੱਛੇ ਉਹ ਬੰਨ ਦੇਗਾ ਜਿੱਦੋਂ ਤੁਸੀਂ ਆਏ ਹੋ ਆ ਲੈ ਵੀਰੇ ਯਾਰ ਤੁਸੀਂ ਰੱਖ ਲਓ ਸਾਰੇ ਇਹਨਾਂ ਨੂੰ ਵਾਸੀ ਕੋਈ ਨਾ ਬਈ ਤੁਸੀਂ ਜਦੋਂ ਆਹ ਸੈੱਟ ਹੋ ਗਿਆ ਉਦੋਂ ਤੁਸੀਂ ਕੋਲ ਲੈ ਲਓ ਯਾਰ ਮੈਂ ਆਦਾ ਨੰਬਰ ਦੇ ਦੇ ਤੈਨੂੰ ਨਹੀਂ ਨਹੀਂ ਬਸ ਕੋਈ ਨਾ ਬਈ ਨੰਬਰ ਲੈ ਜਾਓ ਨੰਬਰ ਦੇ ਦਿੰਦਾ ਇਹ ਮੇਰੇ ਕਾਲ ਨੰਬਰ 97070 ਵੀਰੇ ஏ நம்பர்வா <laughs> ਹਾਂ ਲੋ ਵੀਰੇ ਠੀਕ ਹੈ ਵੀਰੇ ਠੀਕ ਹੈ ਆ ਬੰਡਲਿਓ ਵੀਰੇ ਤੁਸੀਂ ਨਹੀਂ ਨਹੀਂ ਸਾਰੇ ਕਰਾਉਂਦੇ ਆ ਰਸਣ ਵਗੈਰਾ ਜੋ ਵੀ ਨੂੰ ਲੋੜਾ ਲੈਣੇ ਬਈ ਸੰਗਤ ਸਾਰੇ ਇਕੱਠੇ ਵੈਸੇ ਵੀ ਵਿਸ਼ਵਾਸ ਦਿਵਾਇਆ ਇਹਨਾਂ ਨੇ ਹੁਣੇ ਨਾਲ ਥੋੜੇ ਜ਼ਮੀਨਾ ਪੱਧਰ ਕਰਨਾ ਵੀ ਇਹਨਾਂ ਨੂੰ ਬਾਹ ਫੜੋਗੇ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿਉਂਕਿ ਤੇਰੀ ਬਲਾ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ ਬਿਲਕੁਲ ਠੀਕ ਹੈ ਅਸੀਂ ਹੁਣ ਮਨ ਲੈ ਜੇ ਕੋਈ ਬੱਚੇ ਕਢਨੇ ਨੇ ਜਾਂ ਕੁਝ ਵੀ ਕਰਨਾ ਕਿਸ ਤਰ੍ਹਾਂ ਹੀ ਹੁਣ ਮਨ ਲੈ ਦੂਜੀ ਹੈਗੀ ਦੂਜੀ ਹੈਗੀ ਉਹਨਾਂ ਦੇ ਸਾਹ ਨਾਲ ਕਿੰਨੇ ਕੋ ਬੱਚੇ ਲੈ ਕੇ ਜਾਵਾਂਗੇ ਹਾਂਜੀ ਹਾਂਜੀ ਕੋਈ ਵੀ ਸਾਨੂੰ ਕੋਈ ਸੜਕ ਵੀ ਨਹੀਂ ਕਲ ਠੀਕ ਕਰ ਰਤਨ ਬਾਈ ਜੇ ਨਾਂ ਦੱਸਦੇ ਤੇ ਪਤਨੀ ਦੀ ਕੀ ਗੱਲ ਸਹੀ ਗੱਲ ਆ ਬਾਈ ਪਤਾ ਨਹੀਂ ਗੁਲਾਬੇ ਵਾਲੀ ਟਾਣੀ ਆ ਜੀ ਇਹ ਗੁਲਾਬੇ ਵਾਲੀ ਗੁਲਾਬਾ ਪੈਣੀ 3 3 3 ਗੁਲਾਬਾ ਪੈਣੀ ਤੇ ਕੱਲ ਫਿਰ ਇਸੇ ਗੁਰੂ ਘਰ ਤੋਂ ਰੂਪ ਲੈ ਕੇ ਗਿਆ ਹਾਂਜੀ ਹਾਂਜੀ ਇੱਥੇ ਲੈ ਗਏ ਮਾਰੇ ਦੇ ਰੂਪ ਉਥੇ ਸੁਰੱਖਿਆ ਥਾਵਾਂ ਦੇ ਪਹਚਾਈ ਨੇ ਜੀ ਬੋਟ ਨੂੰ ਕਰਕੇ ਸਾਫ ਮਰਿਆਦਾ ਦੇ ਨਾਲ ਜੀ ਉਧਰ ਅੱਗੇ ਮਨਜੂਤ ਵੀ ਉਹਨਾਂ ਨੇ ਗੱਲ ਕਰ ਲਈ ਗੁਰੂ ਘਰ ਚ ਮਤਲਬ ਇਹ ਕੀ ਹੈ ਜੀ ਵੀਰੇ ਮਰਿਆਦਾ ਨਹੀਂ ਸੀਗੀ ਓਕਣਾ ਕਿ ਗਲਤੀ ਹੋਈ ਨਹੀਂ ਉਹਨੇ ਰਾਸ਼ਨ ਸਟੋਰ ਕਰ ਦੇਣੇ ਨੰਗੇ ਸਿਰ ਫੇਰ ਦੇਣੇ ਉਹਨਾਂ ਦੇ ਕੋਲ ਤਮਾਤਰ ਹੋਵੇ ਸੁੱਖਾ ਸਣ ਦਾ ਪ੍ਰਬੰਧ ਉਹ ਕਈ ਵਾਰੀ ਬੱਚੇ ਇੰਨੇ ਚੱਲ ਜਾਂਦੇ 10 ਬੰਦਿਆਂ ਦੀ ਕਮਿਟੀ ਬਣਾਈ ਆਪਾਂ ਬੈਠੇ ਆ ਕੋਠੀ 'ਚ ਇਸ ਕਰਕੇ ਨਾਲੇ ਇਹਨਾਂ ਨੂੰ ਵੀ ਵਰਤ ਲੈਣਗੇ ਨਾਲੇ 10 ਬੰਦੇ ਦੀ ਕਮੇਟੀ ਬਣੀ ਹੋਈ ਹੈ ਪਰ ਕੀ ਉਹਦੇ ਕੋਈ ਨਹੀਂ ਬੱਚੇ ਕੋਈ ਲੰਗਰ ਲੈਣ ਆ ਗਿਆ ਕਈ ਵਾਰੀ ਫਿਰ ੱੱਕਾ ਨਹੀਂ ਹੁੰਦਾ ਕੋਈ ਇਹ ਵਧੀਆ ਕੀ ਸਫਾਈ ਹੋਣਾ ਨੇ ਤੁਹਾਡੇ ਯੂਜ਼ ਚ ਆਜੂ ਹੁਣ ਤੁਸੀਂ ਹਾਂਜੀ ਹਾਂਜੀ ਹਾਲ ਨੂੰ ਤੁਸੀਂ ਵਰਤ ਲੋ ਪ੍ਰਸ਼ਾਦਾ ਸ਼ਕਣਾ ਸਾਰਾ ਪਿੰਡ ਇਕੱਠੇ ਹੋ ਜਾਂਨੇਓ ਚਲੋ ਬਾਕੀ ਚਲੋ ਅਸੀਂ ਲੰਗਰ ਪਾਣੀ ਰੱਖ ਲੈਨੇ ਅੰਦਰ ਜਿਵੇਂ ਕੁਝ ਇਹਨਾਂ ਦੇ ਭਾਈ ਸਦੂਤ ਹੈ ਕੱਲ ਦੇ ਭਾਈ ਬਹੁਤ ਗੇੜੇ ਲਾਣਗੇ ਇਹ ਤਾਂ ਆਪਣੇ ਵੱਡੇ ਭਾਈ ਆ ਯਾਰ ਭਾਈ ਇਹ ਤਾਂ ਇਹਨਾਂ ਬਹੁਤ ਹੈਲਪ ਕੀਤੀ ਕੱਲ ਦੀ ਆਪਣੇ ਘਰ ਸਾਹ ਖੜੇ ਆ ਭਾਈ ਇਹ ਇਦਾਂ ਦੇ ਭਰਾ ਸਾਡੇ ਨਾਲ ਆ ਜਿਸੇ ਬੈਕਪੌਨ ਸੰਸਥਾ ਦੀ ਇਦਾਂ ਦੇ ਭਰਾ ਆ ਨਹੀਂ ਨਹੀਂ ਮੇਰੇ ਪੁੱਤ ਲਈ ਤੋਂ ਮੇਰੇ ਪਾਣੀ ਜਿਨ੍ਹਾਂ ਨੇ ਆ ਪਹਿਲਾ ਜਿਹੜਾ ਇਹ ਲੋੜ ਹੁੰਦੀ ਆ ਸਾਨੂੰ ਪਹਿਲੇ ਦਿਨ ਤੋਂ ਇਹ ਭਰਾ ਨਿੱਕਾ ਨਿੱਕਾ ਜਿਹਾ ਬੱਚਾ ਆਲੇ ਦੁਆਲੇ ਪਾਣੀ ਖਰਾ ਸੀ ਬਾਈ ਗਲਾਬ ਬਾਈ ਪਾਲ ਮਲਜੂਤ ਬਾਈ ਬਾਈ ਰਤਨਦੀਪ ਸਾਰੇ ਇਕੱਠੇ ਹੋ ਕੇ ਲੈ ਕੇ ਆਏ ਹੈਗੇ ਤੇ ਮੇਰੀ ਇੱਕ ਬੇਨਤੀ ਆ ਬਾਈ ਲੀਡਰ ਇਚ ਨਾ ਹੋਵੇ ਸਕਣਾ ਜਿਹੜਾ ਵੀ ਉਹ ਆਉਣ ਤੇ ਖਰਚਾ ਕਰਦੇ ਆਗੇ ਉਹੀ ਖਰਚਾ ਇਥੇ ਪੰਜ ਚਾਰ ਵੋਟਾਂ ਲੈ ਕੇ ਦੇ ਦਿਓ ਵੋਟਾਂ ਦੀ ਬਹੁਤ ਘਾਟ ਹੈਗੀ ਤੇ ਵਈ ਕਿ ਜਣਾ ਜਾਹੋਗੇ ਜੀ ਬਿਲਕੁਲ ਵੀਰੇ ਬਿਲਕੁਲ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਹੀ ਤੁਸੀਂ ਸਪੋਰਟ ਕਰ ਰਹੇ ਹੋ ਘਰਾਂ ਚ ਬੈਠੇ ਸਾਰੇ ਬਿਲਕੁਲ ਬਹੁਤ ਵੱਡੇ ਪੱਧਰ ਦੇ ਨਾਲ ਲੋਕਾਂ ਨਾਲ ਖੜਨ ਦੀ ਲੋੜ ਹੈ ਜਦੋਂ ਪਾਣੀ ਉੱਪਰੂਗਾ ਨਾ ਵੀਰੇ ਮੀਨਾ ਪੱਧਰ ਕਰਨ ਤੋਂ ਲੈ ਕੇ ਪਾਣੀ ਕੱਢਣ ਤੋਂ ਲੈ ਕੇ ਕਣਕ ਵੀਜਣ ਤੱਕ ਸਾਨੂੰ ਲੱਗਦਾ ਵੀ ਇਹ ਨਾ ਪਰਿਵਾਰਾਂ ਦੀ ਆਪਾਂ ਸਪੋਰਟ ਕਰਨ ਦੀ ਲੋੜ ਹੈ ਬਿਲਕੁਲ ਬਾਈ ਬਾਈ ਬਾਕੀ ਬਾਈ ਬਾਈ ਆ ਬੱਚਾ ਹਨ ਇਹਨੂੰ ਲੈ ਕੇ ਜਾ ਰਹੇ ਹਾਂ ਕਿਸੇ ਸੇਫ ਥਾਂ ਤੇ ਪਿੰਡ ਗਲਾਬਾ ਪੈਣੀ ਤੋਂ ਬਾਈ ਗਲਾਬ ਬਾਈ ਰਾਤਨਦੀਪ 42 ਵਾਲ ਤੇ ਬੱਚਾ ਵਿਚਰਾ ਹੌਸਲੇ ਜਗਾ ਲੱਕੇ ਦੀ ਮਾਂ ਤਾਂ ਅੱਗੇ ਜਨੋ ਅੱਗੇ ਪੜੇ ਬੱਚੇ ਕੋਲੇ ਜਾਓ ਬਾਈ ਪਾਲ ਜੋ ਕਿ ਲਗਾਤਾਰ ਇਸੇ ਸੇਵਾ ਕਰ ਰਹੇ ਨੇ ਬੱਚੇ ਨੂੰ ਰਿਸਕੂ ਕਰਕੇ ਕਿਸੇ ਵਧੀਆ ਸੇਫ ਜਗ੍ਹਾ ਤੇ ਲੈ ਕੇ ਜਾਣਗੇ ਪਾਣੀ ਦੇਖੋ ਭਾਈ ਕਿੰਨਾ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈਗਾ 4-4 5-5 ਫੁੱਟ ਪਾਣੀ ਆਇਆਗਾ